ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ, ਜੇਕਰ ਪਿੰਡ ਦੀ ਗੱਲ ਕਰੀਏ, ਪਿੰਡ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਜਿਹੜੀ ਮੇਨ ਲੋਕੇਸ਼ਨ ਉਹ ਨੋਟ ਕਰਾ ਦਿੰਦਾ। ਸੋ ਹਰੀਕੇ ਪੱਤਣ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਆ ਦੋਸਤੋ। ਪੱਟੀ ਮੋੜ ਤੁਸੀਂ ਵਿਜ਼ਿਟ ਕਰਨੀ ਆ। ਪੱਟੀ ਮੋੜ ਤੋਂ ਇੱਕ ਸੜਕ ਜਿਹੜੀ ਮੇਨ ਸੜਕ ਜਾਂਦੀ ਹੈ ਖੇਮਕਰਨ ਨੂੰ, ਇਸੇ ਸੜਕ ਦੇ ਉੱਪਰ ਵੀਰ ਗੁਰਸੇਵਕ ਸਿੰਘ ਹੋਣਾਂ ਦਾ ਘਰ ਆ। 1 ਕਿਲੋਮੀਟਰ ਦੀ ਦੂਰੀ ਆ। ਪੱਟੀ ਮੋੜ ਖਾਸ ਤੁਸੀਂ ਵਿਜ਼ਿਟ ਕਰ ਲਓਗੇ ਦੋਸਤੋ, ਤੇ 1 ਕਿਲੋਮੀਟਰ ਦੀ ਦੂਰੀ ਤੁਸੀਂ ਜਦੋਂ ਖੇਮਕਰਨ ਰਸਤੇ ਆਪਾਂ ਆਉਣੇ ਆ ਤੇ 1 ਕਿਲੋਮੀਟਰ ਦੀ ਦੂਰੀ ਤੇ ਵੀਰ ਗੁਰਸੇਵਕ ਸਿੰਘ ਹੋਣਾਂ ਦੀਆਂ ਦੁਕਾਨਾਂ ਨੇ, ਬਿਲਕੁਲ ਇਸੇ ਰੋਡ ਦੇ ਉੱਪਰ ਘਰ ਹੈਗਾ। ਘਰੇਲੂ ਘਰ ਦੇ ਵਿੱਚੋਂ ਅੱਜ ਆਪਾਂ ਇਹ ਇੱਕ ਵੀਡੀਓ ਪਾ ਰਹੇ ਹਾਂ ਦੋਸਤੋ। ਤੇ ਨਾਲ ਲੱਗਦੇ ਪਿੰਡ, ਜੇਕਰ ਇੱਕ ਪਾਸੇ ਤੇ ਅੱਗੇ ਸ਼ਹੀਦ ਪਿੰਡ ਬਿਲਕੁਲ ਲਾਗੇ ਆ, ਬੋਪਾ ਰਾਏ, ਧਾਰੀਵਾਲ, ਸੋ ਚੂਸਲੇਵਾੜ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਪੱਟੀ ਮੋੜ ਤਕਰੀਬਨ ਇੱਥੋਂ ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਣ ਤੋਂ ਕੋਈ 12 ਕਿਲੋਮੀਟਰ ਦੀ ਦੂਰੀ ਆ ਤੇ ਭਿੱਖੀਵਿੰਡ ਵੀ ਕੋਈ ਇੱਥੋਂ 10 ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਵੈਸੇ ਨਗ ਤੁਹਾਨੂੰ ਦੋ ਦਿਖਾਉਣੇ ਸੀਗੇ। ਘਰੇਲੂ ਘਰ ਆ, ਵੀਰ ਨੇ ਬਿਲਕੁਲ ਘਰੇ ਜਿਹੜੀਆਂ ਇਹ ਝੋਟੀਆਂ ਤਿਆਰ ਕੀਤੀਆਂ ਨੇ ਤੇ ਫਿਲਹਾਲ ਜਿਹੜੇ ਪਸ਼ੂ ਆ ਉਹ ਆਪਾਂ ਤੁਹਾਨੂੰ ਇੱਕ ਹੀ ਵਿਖਾਉਣਾ। ਸੇਲ ਦੇ ਲਈ ਜਿਹੜਾ ਅਵੇਲੇਬਲ ਆ ਉਹ ਇੱਕ ਹੀ ਆ, ਦਿਖਾ ਤੁਹਾਨੂੰ ਦੋ ਦਵਾਂਗੇ ਜਿਹੜੇ ਘਰੇ ਵੀਰ ਨੇ ਰੱਖੇ ਹੈਗੇ ਆ, ਠੀਕ ਆ ਜੀ। ਤੇ ਬਾਕੀ ਜਿਹੜੀਆਂ ਝੋਟੀਆਂ ਦੋਵੇਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਦੋਵੇਂ ਦੂਜੇ ਦੂਜੇ ਸੂਏ ਦੇ ਵਿੱਚ ਆ। ਤੇ ਜਿਹਦੇ ਬਾਰੇ ਤੁਸੀਂ ਖਾਸ ਤੌਰ ਤੇ ਫੋਨ ਕਰਨਾ, ਕਾਲ ਕਰਨੀ ਆ, ਉਹ ਇੱਕੋ ਇੱਕ ਝੋਟੀ ਹੈ ਜਿਹੜੀ ਆਪਾਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਵੀਰ ਗੁਰਸੇਵਕ ਸਿੰਘ ਹੋਣਾਂ ਤੋਂ ਲੈ ਕੇ ਦੇ ਦਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 25 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਸੂਈ ਸਵਾਈ ਦੋਸਤੋ ਇਹ ਮੱਝ ਆ, ਦੋ ਟਾਈਮ ਨਹੀਂ, ਆਪਾਂ ਹਮੇਸ਼ਾ ਕਹਿੰਦੇ ਆ ਵੀ ਤਿੰਨ ਟਾਈਮ ਚੋ ਕੇ ਕੋਈ ਵੀਰ ਤਸੱਲੀ ਕਰ ਲੇ। ਬੌਲ ਤੇ ਚੱਲ ਰਹੀ ਆ, ਚੋਣ ਚਾਣ ਬੜੀ ਚੰਗੀ ਆ, ਸਾਫ ਸੁਥਰੀ ਵੀਰ ਦੱਸ ਰਿਹਾ। ਬਾਕੀ ਪੂਰੀ ਚਵਾਈ ਜਿਹੜੀ ਹੈਗੀ ਆ ਇਸ ਮੱਝ ਦੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਕੇ ਦਿਖਾ ਦਾਂਗੇ ਇੱਕ ਟਾਈਮ ਦੀ। ਆਓ ਕਰਦੇ ਆ ਗੱਲਬਾਤ, ਵਧੇਰੇ ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਰਾਜ ਸੰਧੂ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ ਹੈ ਜੀ।
ਅੱਛਾ ਵੀਰ ਗੁਰਸੇਵਕ, ਜਿੱਦਾਂ ਆਪਾਂ ਜ਼ਿਕਰ ਕੀਤਾ ਵੀ ਆਪਣੇ ਕੋਲ ਘਰੇਲੂ ਮਾਲ ਆ, ਘਰ ਦੀਆਂ ਆਪਣੇ ਕੋਲ ਝੋਟੀਆਂ ਨੇ, ਇਹਨਾਂ ਦੀਆਂ ਮਦਰ ਤੁਸੀਂ ਦੱਸ ਰਹੇ ਸੀ ਵੀ ਇਹਨਾਂ ਦੀਆਂ ਮਾਵਾਂ ਆਪਣੇ ਕੋਲ ਸੀ, ਝੋਟੀਆਂ ਆਪਾਂ ਮਤਲਬ ਕਿ ਰੱਖ ਲਈਆਂ ਸੀ, ਮਦਰ ਇਹਨਾਂ ਦੀਆਂ ਗਾਂਹ ਸੇਲ ਕਰਤੀਆਂ ਸੀ।
ਹਾਂਜੀ, ਜੀ ਜੀ ਜੀ।
ਤੇ ਹਾਂਜੀ।
ਹੁਣ ਅੱਜ ਕੱਲ੍ਹ ਵੀਰ ਜੀ ਇਸ ਤਰ੍ਹਾਂ ਹੈ ਕਿ ਅਸੀਂ ਵੀ ਚਲੋ ਆਪਦੇ ਕੰਮਾਂ ਕਾਰਾਂ ਕਰੀਏ, ਖੇਤੀਬਾੜੀ। ਪਹਿਲਾਂ ਸਾਡੇ ਕੋਲ ਜਾਨਵਰ ਕਾਫੀ ਹੁੰਦੇ ਸੀ, ਪਸ਼ੂ ਹੋਰ ਵੀ ਹੈਗੇ ਸੀ।
ਹਾਂਜੀ।
ਫਿਰ ਅਸੀਂ ਹੁਣ ਸਾਡੇ ਕੋਲ ਦੋ ਪਸ਼ੂ ਆ ਜੀ, ਤੇ ਸਾਡੇ ਜਿਹੜੇ ਫਾਦਰ ਸਾਹਿਬ ਨੇ ਉਹਨਾਂ ਤੋਂ ਫਿਰ ਚਵਾਈ ਦੀ ਥੋੜ੍ਹੀ ਜਿਹੀ ਤੰਗੀ ਆ ਜਾਂਦੀ, ਅਸੀਂ ਆਪਦੇ ਕੰਮਾਂ ਕਾਰਾਂ 'ਤੇ ਚੱਲ ਜਾਂਦੇ ਹਾਂ ਜੀ।
ਹੂੰ ਹੂੰ
ਇਸ ਕਰਕੇ ਹੁਣ ਸਾਨੂੰ ਇਹ ਆ ਵੀ ਚਲੋ ਇੱਕ ਝੋਟੀ ਆਪਾਂ ਸੇਲ ਕਰ ਦਿੰਦੇ ਹਾਂ, ਇੱਕ ਝੋਟੀ ਸਾਡੇ ਕੋਲ ਇਹ ਆ ਵੀ ਅਸੀਂ ਘਰੇ ਰੱਖ ਲਾਂਗੇ।
ਹੂੰ ਹੂੰ ਹੂੰ
ਦੋਵੇਂ ਤਾਜ਼ੀਆਂ ਸੂਈਆਂ ਜੀ, ਤੇ ਪਿੱਛੇ ਫਲ ਕੱਟਾ ਆ ਜੀ।
ਜੀ, ਬਿਲਕੁਲ ਠੀਕ ਹੈ ਜੀ।
ਤੇ ਇਸ ਟਾਈਮ ਤੇ ਕੱਲ੍ਹ ਤੜਕੇ ਇਹ ਸੂਈ ਆ, ਤੇ ਹੁਣ ਇਹਦੀ ਤੀਜੀ ਚਵਾਈ ਹੋਣੀ ਆ ਜੀ।
ਹੂੰ,
ਤੇ ਇਹ 9-10 ਕਿਲੋ ਇਸ ਟਾਈਮ ਤੇ ਇਹਦਾ ਬੌਲਾ ਏ ਇਸ ਟਾਈਮ ਤੇ।
ਠੀਕ ਹੈ ਜੀ। ਠੀਕ ਹੈ,
ਤੇ ਪਿਛਲੇ ਸੂਏ ਇਹਨੇ ਤਕਰੀਬਨ 13-14 ਕਿਲੋ ਇਹਨੇ ਦੁੱਧ ਦਿੱਤਾ ਸਾਡੇ ਘਰੇ। ਮੈਨੂੰ ਆਹ ਹੈ ਵੀ 2-3 ਕਿਲੋ ਇਹ ਦੁੱਧ ਹੋਰ ਵਧੂਗੀ, 16-17 ਕਿਲੋ ਇਹਨੇ ਵਧੀਆ ਦੁੱਧ ਦੇਣਾ ਹੈ ਜੀ ਆਪਣੇ ਕੋਲੇ, ਲੰਮਾ ਸਮਾਂ ਦੁੱਧ ਦਿੰਦੀਆਂ ਜੀ ਇਹ।
ਠੀਕ। ਹੂੰ। ਪਹਿਲੇ ਪਿਛਲੇ ਸੂਬੇ ਕਿੰਨਾ ਦੁੱਧ ਚੋਇਆ ਸੀ?
ਇਹਦੇ ਥੱਲੇ ਉਹ ਵੀ 13-14 ਕਿਲੋ ਦੁੱਧ ਅਸੀਂ ਚੋਇਆ ਹੈ ਜੀ।
ਪਰ
2-2.5 ਕਿਲੋ 3 ਵਧੂਗੀ ਐਤਕੀ, ਘਟੂਗੀ, ਹਾਂ ਜਿਸ ਤਰ੍ਹਾਂ ਵੀ।
ਬਹੁਤ ਹੁੰਦਾ 13-14 ਪਹਿਲਾਂ ਝੋਟੀਆਂ ਥੱਲੇ ਦੁੱਧ।
ਪਹਿਲਣ ਝੋਟੀ ਥੱਲੇ ਸੇਵਾ ਜੀ ਕਰੀਦੀ ਆਪਾਂ ਵਧੀਆ, ਆਪਦੇ ਘਰੇ ਹੀ ਪੱਠੇ।
ਲਓ ਦੋਸਤੋ, ਹੁਣ ਸੈਕਿੰਡ ਟਾਈਮਰ ਆ ਤੇ ਅੱਜ ਤੀਜਾ ਦਿਨ ਦੱਸਿਆ ਜੀ, ਦੂਜਾ ਕੱਲ
ਨਹੀਂ ਜੀ, ਕੱਲ ਤੜਕੇ ਸੂਈ ਆ ਜੀ, ਕੱਲ ਤੜਕੇ ਆਵੇ। ਫਲ ਵੇਖੋ ਨਾਲ ਪਿੱਛੇ ਆਵੇ, ਧੁੰਨ ਜੇ ਨਾਲ ਲੱਗਾ।
ਤੜਕੇ, ਕੱਲ ਮਤਲਬ ਕਿ 24 ਅਗਸਤ ਕੱਲ ਸੂਈ ਆ, ਅੱਜ ਦੂਜਾ ਦਿਨ ਆ ਤੇ ਮਤਲਬ ਕਿ 2-3 ਜਿਹੜੀਆਂ ਡੰਗ ਦੀਆਂ ਚਵਾਈਆਂ ਹੋ ਗਈਆਂ ਨੇ।
ਕੱਲ ਸੂਈ ਆ, ਤੜਕੇ ਸੂਈ ਆ। ਹਾਂਜੀ, 4 ਵਜੇ। ਹਾਂ,
ਤੇ ਚਵਾਈਆਂ ਚਵੂਈਆਂ ਵੀਰ ਜੀ, ਬਾਕੀ ਤੁਸੀਂ ਆਪਣੀ ਜ਼ਬਾਨੀ ਦੱਸ ਦਿਓ ਵੀ ਕਿਹੋ ਜਿਹੀ ਚਵਾਈ ਆ।
ਮੈਂ ਨਾ ਜਿਹੜਾ ਵੀ ਵੀਰ ਆਵੇ ਤਸੱਲੀ ਕਰਕੇ ਆਪਦੀ ਜਾਵੇ, ਸਾਰੇ ਥਣ ਬਰਾਬਰ, ਸਾਰੇ ਥਣਾਂ 'ਚ ਕੋਈ ਭੂਰ, ਕੋਈ ਥਣ ਦੇ ਵਿੱਚ ਕੋਈ ਇਸ ਤਰ੍ਹਾਂ ਹੋਵੇ, ਅਸੀਂ ਜ਼ਿੰਮੇਵਾਰ ਆ। ਘਰੇ ਅਸੀਂ ਘਰੇ ਪਸ਼ੂ, ਅਸੀਂ ਵਪਾਰ ਨਹੀਂ ਕਰਦੇ ਜੀ, ਆਪਦਾ ਘਰ ਦਾ ਹੀ ਸਾਡਾ ਪਸ਼ੂ ਆ। ਤੇ ਅਸੀਂ ਸੋਚਿਆ ਵੀ ਚਲੋ ਵੀਰ ਰਾਜ ਸੰਧੂ ਆ ਤੇ ਇਹਦੀਆਂ ਵੀਡੀਓ ਵੇਖ ਲੈਂਦੇ ਨੇ, ਚਲੋ ਇਸ ਤਰ੍ਹਾਂ ਗਾਹਕ, ਹੁਣ ਅਸੀਂ ਕਿਹੜੇ ਵਪਾਰੀ ਨਾਲ ਗੱਲ ਕਰਾਂਗੇ, ਸਾਨੂੰ ਇਹ ਸਾਨੂੰ ਸੌਖਾ ਲੱਗਾ ਤੇ ਵੀਰ ਨਾਲ ਅਸੀਂ ਵੀਡੀਓ ਬਣਾਉਣ ਦਾ ਅਸੀਂ ਸੋਚ ਲਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਘਰੇਲੂ ਘਰ ਆ, ਘਰੇਲੂ ਘਰ ਦੇ ਵਿੱਚੋਂ ਕਿਸੇ ਘਰੇਲੂ ਵੀਰ ਨੇ, ਘਰੇ ਸਾਂਭਣ ਵਾਲੇ ਵੀਰ ਨੇ ਮੱਝ ਲੈ ਕੇ ਜਾਣੀ ਆ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ।
ਹਾਂਜੀ,
ਪੂਰੀ ਪੂਰੀ ਡਿਟੇਲ ਆ, ਪੂਰੀ ਤਸੱਲੀ ਆ।
ਤੁਹਾਨੂੰ ਖੋਲ ਕੇ ਵਿਖਾ ਦਿੰਦੇ ਆ।
ਬਾਕੀ ਆਰਡਰ ਊਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਪਾਂ, ਖੜੀ ਖਲੋਤੀ ਦਿਖਾ ਦਿੰਦੇ ਇੱਕ ਵਾਰੀ ਪੂਰਾ ਸਟਰਕਚਰ, ਪੂਰਾ ਬਾਡੀ ਸਟਰਕਚਰ ਤੁਸੀਂ ਇੱਕ ਵਾਰੀ ਦੇਖੋ, ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ।
ਹਾਂ ਆਹ ਦੇ
ਆਹ ਦੇਖੋ ਜੀ, ਸਿੰਗੀ ਸੁੰਗੀ ਬਿਲਕੁਲ ਛੋਟੀ ਸਿੰਗੀ ਆ, ਲੰਬੀ ਗਰਦਨ,
ਬਹੁਤ ਠੰਡੀ ਆ, ਠੰਡੀ ਧੀਰੀ ਮੱਝ ਆ।
ਠੀਕ ਹੈ ਜੀ। ਸੋ ਹਵਾਨੇ ਲੇਵੇ ਦੀ ਵੀ ਬੜੀ ਖਬਰਦਾਰ ਆ, ਪੂਰਾ ਸਾਫ ਸੁਥਰਾ ਲੇਵਾ, ਠੀਕ ਹੈ ਜੀ।
ਹਾਂ ਚਾਚਾ ਤੂੰ ਖੋਲ ਕੇ ਆਉਂ ਲੈ
ਸੋ ਨਾਲ ਦੀ ਨਾਲ ਜਿਹੜੀ ਦੋਸਤੋ ਤੁਸੀਂ ਚਵਾਈ ਵੀ ਦੇਖੀ ਜਾਓਗੇ, ਠੀਕ ਹੈ ਜੀ, ਵਧੇਰੇ ਤੁਹਾਨੂੰ ਸਮਝ ਆ ਜਾਊਗੀ। ਕਿਸੇ ਵੀਰ ਨੇ ਸੌਦਾ ਕਰਨਾ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਚਵਾਈ ਮੇਰਾ ਵੀਰ ਇੱਕ ਵਾਰੀ ਪੂਰੀ ਤੁਸੀਂ ਦੇਖ ਲਿਓ। ਸੋਹਣਾ ਪਿੱਠ ਪੂੜਾ ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾਈ ਦੇ ਵਿੱਚ ਪੂਰਾ ਪਿੱਠ ਪੂੜਾ ਪੂਰਾ ਚੌੜਾ, ਠੀਕ ਹੈ ਜੀ। ਸੋ ਇੱਕ ਵਾਰੀ ਜਿੱਦਾਂ ਆਪਾਂ ਗੱਲ ਕਰਦੇ ਨੇ ਵੀ ਦੋਸਤੋ ਵੀ ਫਿਰ ਪਸ਼ੂ ਸੂਸਵਾ ਦੇ ਵਿੱਚ ਆਇਆ, ਠੀਕ ਹੈ ਜੀ, ਪਰ ਤੁਸੀਂ ਇਸ ਝੋਟੀ ਨੂੰ ਵੇਖੋਗੇ ਤੇ ਜਿਉਂ ਦੀ ਤਿਉਂ ਹੀ ਆ, ਮੇਨਟੇਨ ਆ ਪੂਰੀ। ਆ ਲੰਬਾ ਤੋਰ ਦਈਏ ਮਾੜਾ ਜਿਹਾ, ਆ ਤੋਰ ਲਓ ਥੋੜਾ, ਲੈ ਜਾਓ ਕੰਮ, ਹਾਂ ਤੋਰ ਲਓ ਤਾਂ ਦੋ ਕੁ ਕਦਮ ਹੋਰ ਤੋਰ ਦਈਏ, ਕੋਈ ਗੱਲ।
ਬਾਹਰ ਤੇ ਲੈ ਜਾ, ਬਾਹਰ ਲੈ ਜਾ, ਹਟ ਹਟ, ਹਾਂ ਬਾਹਰ ਲੈ ਜਾ। ਠੀਕ ਆ, ਫਲਦਾ ਬੜਾ ਕਰਦੀ ਹੈ, ਫਲਦਾ ਬੜਾ ਕਰਦੀ।
ਹਾਂ ਲੈ ਜਾਓ ਜੀ, ਕੋਈ ਗੱਲ ਨਹੀਂ, ਆ ਮੋੜ ਲਿਆ ਜੀ।
ਲੈ ਗੱਲ ਹੈ।
ਹਾਂਜੀ
ਬਾਕੀ ਇਹਦੀ ਗੱਲ ਆਪਾਂ ਬੌਲਾ ਚੋ ਕੇ ਦਿਖਾ ਦਿੰਦੇ ਜਿਹੜਾ ਸਾਰਾ।
ਹਾਂ, ਚਵਾਈ ਕਰਕੇ ਵਿਖਾ ਦੇ ਚਾਚਾ, ਫੜ ਹਾਂ ਬਾਲਟੀ ਲਾਗੇ।
ਬਿਲਕੁਲ।
ਹੈਂ
ਲਓ ਦੋਸਤੋ, ਨਾਲ ਦੀ ਨਾਲ ਹੀ ਤੁਸੀਂ ਚਵਾਈ ਦੇਖ ਲਿਓ ਜੀ, ਠੀਕ ਹੈ ਜੀ। ਸੋ ਕਾਫੀ ਖੂਬਸੂਰਤ ਆ, ਹਵਾਨੇ ਲੇਵੇ ਦੀ ਬੜੀ ਬਰੀਕੀ ਆ, ਸਫਾਈ ਵਾਲਾ ਚੱਡਾ ਲੇਵਾ, ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਠੀਕ ਹੈ ਜੀ। ਸੋ ਥਣ ਵੀ ਜਿਹੜਾ ਦੋਹਰਾ ਲੱਗਾ ਕਰਮ ਵਾਲੀ ਨੂੰ, ਪੂਰਾ ਮੁੱਠੀ ਮੁੱਠੀ ਥਣ ਲੱਗਾ।
ਮਨਾ ਕਰਕੇ ਛੱਡ ਦੇ
ਇੱਕ ਵਾਰੀ ਬੱਚਾ ਭਾਜੀ ਮਾੜਾ ਠਾ ਕੇ ਆਪਾਂ ਨਾ ਜ਼ਰੂਰ ਦਿਖਾ ਦਈਏ।
ਸੋ ਨਾੜੂ ਨੂੰ ਚੈੱਕ ਕਰਾ ਦਈਏ ਬੱਚੇ ਦੇ ਨਾਲ। ਮਗਰ ਕੱਟਾ ਇੱਕ ਰੰਗ ਹੀ ਕੱਟਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ, ਮੋਹਰਾ ਚ ਕਟਾ, ਪਿਓਰ ਮੋਹਰਾ।
ਹਾਂਜੀ, ਪਿਓਰ ਮੋਹਰਾ ਨਹੀਂ, ਵਧੀਆ ਟੀਕਾ ਭਰਾਇਆ ਜੀ ਆ ਵਧੀਆ।
ਇਹ ਟੀਕਾ ਭਰਵਾਇਆ ਸੀ ਜੀ?
ਹਾਂਜੀ ਹਾਂਜੀ, ਮੋਹਰਾ ਦਾ ਭਵਾਇਆ ਪਿਓਰ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਟੀਕਾ ਦੋਸਤੋ ਵੀਰਾਂ ਦਾ ਰਖਾਇਆ ਸੀ, ਚੰਗਾ ਮੋਹਰਾ ਬਰੀਡ ਦੇ ਵਿੱਚ ਚੰਗਾ ਟੀਕਾ ਰਖਾਇਆ ਤੇ ਬੱਚਾ ਬਹੁਤ ਸੋਹਣਾ ਕੱਟਾ ਇੱਕ ਰੰਗ ਤੁਸੀਂ ਵੇਖੋ।
ਯਾਰ ਆਲਾ ਪੂਰਾ ਜਾਨ ਦੇ ਵਿੱਚ ਆ।
ਲਓ ਜੀ, ਸੋ ਨਸਲ ਬਰੀਡ ਦੇ ਵਿੱਚ ਪੂਰਾ ਜਿਹੜਾ ਇਹ ਕੱਟਾ ਮੇਲ ਕਾਫ ਆ, ਠੀਕ ਹੈ। ਸੋ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਅੱਜ ਦੂਜਾ ਦਿਨ ਆ, ਠੀਕ ਹੈ ਜੀ। ਸੋ ਨਾੜੂ ਤੁਸੀਂ ਆ ਦੇਖ ਲਓ।
ਲਾਡੂ ਨਾ ਘਰ ਤੇ ਸੀ ਨਾ ਰਹਿ ਗਿਆ ਹੈਗਾ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਨਹੀਂ ਹੈਗਾ
ਅੱਛਾ ਵੀਰ ਗੁਰਸੇਵਕ, ਆ ਫੜ ਦਿਓ ਵੀਰ ਜੀ ਕੱਟਾ, ਤੁਸੀਂ ਫੜ ਦਿਓ। ਅੱਛਾ ਵੀਰ ਗੁਰਸੇਵਕ ਜੀ, ਇੱਕ ਡਿਮਾਂਡ ਵੀਰੇ ਕੀ ਕਰਦੇ ਆਪਾਂ, ਲੈਣ ਦੇਣ ਕੀ ਰੱਖਿਆ ਹੈ?
ਵੀਰ ਜੀ, ਆਪਾਂ ਘਰੇ ਸਲਾਹ ਕੀਤੀ, ਚਲੋ ਆਪਣਾ ਵਪਾਰ ਦਾ ਨਹੀਂ ਆ ਤੇ ਆਪਾਂ 1.35 ਮੁੱਲ ਕਰਦੇ ਆ।
ਹਾਂਜੀ।
ਜੇ ਕੋਈ ਵੀਰ ਆਪਣਾ ਸੰਪਰਕ ਕਰਕੇ ਘਰੇ ਆਵੇ, ਆਪਦੀ ਤਸੱਲੀ ਕਰੇ, ਆਪਾਂ ਉਹਦਾ ਮਾਣ ਤਾਣ ਕਰਾਂਗੇ, ਜ਼ਰੂਰ ਕਰਾਂਗੇ ਜੀ।
ਅੱਛਾ ਜੀ। ਹਾਂਜੀ,
ਹਾਂਜੀ, 1.35 ਆਪਾਂ ਡਿਮਾਂਡ ਕਰਦੇ ਆ ਜੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕੋਈ ਥੋੜਾ ਬਹੁਤਾ ਕੋਈ ਬੈਠਿਆ ਉੱਠਿਆ ਕੋਈ ਹੋ ਜਾਊਗਾ ਮੌਕੇ ਤੇ ਮਾਨਤਾਨ।
ਹਾਂ, ਮਾਣ ਤਾਣ ਵਧੀਆ ਕਰਾਂਗੇ, ਹੋਊਗਾ ਜੀ, ਜ਼ਰੂਰ ਹੋਊਗਾ ਜੀ, ਜ਼ਰੂਰ ਕਰਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮਾਨਤਾਨ ਹੋ ਜਾਊਗਾ ਕਿਸੇ ਭਰਾ ਦਾ ਖੁੱਲਾ ਘਰੇ ਆਏ ਦਾ, ਠੀਕ ਹੈ ਜੀ।
ਕੋਈ ਕਮੀ ਪੇਸ਼ੀ ਹੋਵੇ ਆਪਾਂ ਬੈਠੇ ਆ ਜੀ, ਘਰੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਕ ਵੀਰ ਗੁਰਸੇਵਕ ਨੰਬਰ ਆਪਣੇ ਬੋਲ ਦਈਏ ਵੀਰੇ।
98146 29903, ਗੁਰਸੇਵਕ ਸਿੰਘ ਨਾਂ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ
ਅੱਗੇ ਕਰ ਲਓ ਬੱਚਾ ਜੀ, ਅੱਗੇ ਕਰ ਲਓ ਇੱਕ ਮਿੰਟ। ਹਾਂਜੀ, ਠੀਕ ਹੈ।
ਹਾਂ, ਅੱਗੇ ਲੈ।
ਲਓ ਦੋਸਤੋ, ਇਹ ਨੰਬਰ ਆ ਵੀਰ ਗੁਰਸੇਵਕ ਦੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਠੀਕ ਹੈ ਜੀ। ਤੇ ਇੱਕੋ ਇੱਕ ਜਿਹੜਾ ਇਹ ਐਨੀਮਲ ਵੀਰ ਹੁਣੀ ਅੱਜ ਸੇਲ ਕਰਦੇ ਪਏ ਆ ਘਰੋਂ, ਜਿਹੜੀ ਦੋਸਤੋ ਇਹ ਜੰਮੀ ਪਲੀ ਵੀਰ ਹੁਣਾਂ ਦੇ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਹੈ, ਬਿਲਕੁਲ ਸੱਜਰ ਤਾਜੀ ਸੂਈ ਹੈ, ਠੀਕ ਆ। ਸੋ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਿਓ, ਠੀਕ ਹੈ ਜੀ। ਪੂਰੀ ਪ੍ਰੋਪਰ ਚਵਾਈ ਤੁਹਾਨੂੰ ਕਰਕੇ ਦਿਖਾਤੀ ਆਪਾਂ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।